ਬੰਦ ਕਰੋ। ਜੇਲ੍ਹਾਂ ਵਿੱਚ ਡੱਕੇ ਹੋਏ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲ੍ਹਾਂ ਵਿੱਚ ਡੱਕੇ ਗਏ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦੀਆਂ ਕੀਮਤੀ ਜਾਨਾਂ ਲੈਣ ਵਾਲਾ ਟੋਲ ਪਲਾਜ਼ਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੀਆਂ ਕੀਮਤੀ ਜਾਨਾਂ ਲੈਣ ਵਾਲਾ ਟੋਲ ਪਲਾਜ਼ਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਤੇ ਜ਼ਬਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡਿਪਟੀ ਕਮਿਸ਼ਨਰ ਦਫ਼ਤਰ ਤੋਂ ਬਾਹਰ?
ਮੇਰਾ ਨਾਮ ਇੰਦਰਜੀਤ ਸਿੰਘ ਘਣੀਆਂ, ਜ਼ਿਲ੍ਹਾ ਜਨਰਲ ਸੈਕਟਰੀ ਫਰੀਦਕੋਟ, ਭਾਰਤੀ kisan union ਏਕਤਾ ਸਿੱਧੂਪੁਰ। ਸਾਡਾ ਅੱਜ ਡਿਪਟੀ ਕਮਿਸ਼ਨਰ, ਮਾਨਯੋਗ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਇੱਥੇ ਆਉਣ ਦਾ ਕਾਰਨ ਇਹ ਹੈ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਜਿਹੜਾ ਵੜਿੰਗ ਟੋਲ ਪਲਾਜ਼ਾ ਹੈ, ਇਹ ਕੀਮਤੀ ਜਾਨਾਂ ਨੂੰ ਮਤਲਬ ਕਿ ਵੀ ਨਿਗਲਣ ਵਾਲਾ ਟੋਲ ਪਲਾਜ਼ਾ ਕਹਿ ਲਈਏ। ਤੁਸੀਂ ਦੇਖ ਰਹੇ ਹੋ ਕਿ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹਨਾਂ ਟੋਲ ਪਲਾਜ਼ਿਆਂ ਦੀ ਘੋਰ ਨਿੰਦਾ ਕਰਦੇ ਹਾਂ, ਹਰੇਕ ਥਾਂ ਤੇ ਅਸੀਂ ਇਹਨਾਂ ਦੀ ਨਿਖੇਧੀ ਕਰਕੇ ਇਹਨਾਂ ਦੇ ਖਿਲਾਫ ਲੜਾਈ ਖੜੀ ਰੱਖਦੇ ਹਾਂ। ਕਿਉਂ? ਕਿਉਂਕਿ ਜਦੋਂ ਕੋਈ ਆਦਮੀ ਗੱਡੀ ਲੈਂਦਾ ਹੈ, ਜਦੋਂ ਗੱਡੀ ਲੈ ਕੇ ਏਜੰਸੀ ਚੋਂ ਬਾਹਰ ਨਿਕਲਦਾ, ਫੇਰ ਬਾਅਦ ਚ ਬਾਹਰ ਨਿਕਲਦਾ, ਪਹਿਲਾਂ ਉਹ ਰੋਡ ਟੈਕਸ ਦੇ ਕੇ ਨਿਕਲਦਾ। ਜਦੋਂ ਗੱਡੀ ਲੈਣ ਵੇਲੇ ਰੋਡ ਟੈਕਸ ਲੈ ਲਿਆ ਜਾਂਦਾ ਹੈ, ਫਿਰ ਇਹਨਾਂ ਸੜਕਾਂ ਦੇ ਉੱਤੇ ਢਾਂਚੇ ਖੜੇ ਕਰਕੇ ਰੋਡ ਟੈਕਸ ਕੱਟਣ ਦਾ, ਟੋਲ ਟੈਕਸ ਕੱਟਣ ਦਾ ਮਤਲਬ ਕੀ? ਇਹ ਢਾਂਚੇ ਖੜੇ ਕੀਤੇ ਹੋਏ। ਦੂਜੀ ਗੱਲ, ਇਹੋ ਜਿਹੀਆਂ ਲਿੰਕ ਸੜਕਾਂ ਦੇ ਉੱਤੇ ਅਜਿਹੇ ਟੋਲ ਪਲਾਜ਼ੇ ਖੜੇ ਕਰਨੇ, ਇਹ ਬਿਲਕੁਲ ਲੋਕ ਮਾਰੂ ਹੈ। ਕਿਉਂ? ਕਿਉਂਕਿ ਤੁਸੀਂ ਦੇਖ ਰਹੇ ਹੋ ਆ ਜਿਹੜੀਆਂ ਵੱਡੀਆਂ ਨਹਿਰਾਂ ਹੈ, ਇਹਨਾਂ ਦੇ ਪੁਲਾਂ ਦੀ ਹਾਲਤ ਤੁਸੀਂ ਦੇਖਿਆ ਬੜੀ ਖਸਤਾ ਹੈ। 2023 ਦੇ ਵਿੱਚ ਇੱਕ ਬੱਸ ਪਲਟੀ, ਜਿਹਦੇ ਵਿੱਚ ਕੀਮਤੀ 12 ਤੋਂ 15 ਜਾਨਾਂ ਗਈਆਂ। ਇੱਕ ਪੁਰਾਣਾ ਮਸਲਾ ਵੀ ਹੈਗਾ, 25 ਤੋਂ 30 ਸਾਲ ਪੁਰਾਣਾ, ਇੱਥੇ ਉਦੋਂ ਵੀ ਬੱਸ ਪਲਟੀ, ਉਸ ਬੱਸ ਦੇ ਵਿੱਚ ਨਹਿਰ ਦੇ ਵਿੱਚ ਡਿੱਗੀ, ਜਿੰਨੀਆਂ ਵੀ ਸਵਾਰੀਆਂ ਸੀ ਸਾਰੀਆਂ ਹੀ ਸਾਰੀਆਂ ਦੀਆਂ ਜਾਨਾਂ ਗਈਆਂ। ਔਰ ਇਹ ਹਾਦਸਿਆਂ ਨੂੰ ਸੱਦਾ ਦੇਣ ਵਾਲਾ ਜਿਹੜਾ ਨਹਿਰ ਦਾ ਪੁਲ ਹੈ, ਰੋਡ ਦੇ ਹਾਲਾਤ ਨੇ ਜਿਹੜੇ ਉਹ ਵੀ ਖਸਤਾ ਨੇ। ਜਿੰਨੀ ਟ੍ਰੈਫਿਕ ਹੈ ਕੋਟਕਪੂਰਾ, ਫਰੀਦਕੋਟ, ਮੁਕਤਸਰ ਨੂੰ ਜੋੜਨ ਵਾਲੀ, ਇਹਦੇ ਤੇ ਵਾਧੂ ਟ੍ਰੈਫਿਕ ਹੈ। ਇਹ ਸਿੰਗਲ ਲਾਈਨ ਹੈ ਔਰ ਇਹਦੇ ਤੇ ਟੋਲ ਲਾਉਣ ਦਾ ਕੀ ਭਾਵ? ਜਦੋਂ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਕੋਈ ਪੁਲ ਦਾ ਕੰਮ ਨਹੀਂ ਕੀਤਾ ਜਾ ਰਿਹਾ, ਉਸ ਪੁਲ ਨੂੰ ਚੌੜਿਆਂ ਤੇ ਮਜ਼ਬੂਤ ਨਹੀਂ ਕੀਤਾ ਜਾ ਰਿਹਾ, ਰੋਡ ਨੂੰ ਸਹੀ ਨਹੀਂ ਕੀਤਾ ਜਾ ਰਿਹਾ, ਸਹੀ ਸਥਿਤੀ 'ਚ ਨਹੀਂ ਲੈ ਕੇ ਆਂਦਾ ਜਾ ਰਿਹਾ, ਟੋਲ ਪਰਚੀਆਂ ਕੱਟਣੀਆਂ ਦਾ ਮਤਲਬ ਕੀ? ਔਰ ਇਹਨਾਂ ਦਾ ਅਸੀਂ, ਸਾਡੀ ਜਥੇਬੰਦੀ ਭਾਰਤੀ kisan union ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਲਈ ਬੜੇ ਚਿਰ ਤੋਂ ਸੰਘਰਸ਼ ਦੇ ਵਿੱਚ ਹੈ ਔਰ ਅਸੀਂ ਇੱਥੇ ਇਸ ਟੋਲ ਪਲਾਜ਼ੇ ਨੂੰ ਫ੍ਰੀ ਕਰੀ ਬੈਠੇ ਹਾਂ। ਤਾਂ ਪਿਛਲੇ 2 ਦਿਨਾਂ ਤੋਂ ਇੱਥੋਂ ਦੇ ਐਮਐਲਏ ਦੇ ਇਸ਼ਾਰੇ ਤੇ ਸਾਡੇ ਜਿਹੜਾ ਹੈਗਾ, ਉਹ ਯਾਰ ਗੱਲ ਕਰ।
ਉਹਦੇ ਡਿਸਪੈਚ ਨੰਬਰ ਹੈ ਨਹੀਂ।
ਸਾਡੇ ਜਿਹੜਾ ਇੱਥੇ ਪਿਛਲੇ 2 ਦਿਨਾਂ ਤੋਂ ਲੈ ਕੇ ਸਾਡੀ ਜਿਹੜੀ ਇੱਥੇ ਮੁਕਤਸਰ ਜ਼ਿਲ੍ਹੇ ਦੀ ਟੀਮ, ਜ਼ਿਲ੍ਹਾ ਪ੍ਰਧਾਨ, ਸਾਡੇ ਟੀਮਾਂ ਦੇ ਆਗੂ, ਸਾਡੇ ਲੀਡਰ ਸਾਹਿਬਾਨ ਇੱਥੇ ਸੰਘਰਸ਼ ਦੇ ਵਿੱਚ ਬੈਠੇ ਸੀ। ਉਹਨਾਂ ਨੂੰ ਸਾਡੇ ਇੱਥੋਂ ਦੇ ਮੁਕਤਸਰ ਦੇ ਪੁਲਿਸ ਪ੍ਰਸ਼ਾਸਨ ਨੇ ਜਬਰੀ ਸੜਕਾਂ ਦੇ ਉੱਤੇ ਘੜੀਸਿਆ, ਪੱਗਾਂ ਲਾਹੀਆਂ, ਧੂ ਘੜੀਸ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਅੱਜ ਅਸੀਂ ਸਾਡਾ ਜ਼ਿਲ੍ਹਾ ਫਰੀਦਕੋਟ, ਸਾਡਾ ਜ਼ਿਲ੍ਹਾ ਬਠਿੰਡਾ, ਸਿਰਫ 2 ਜ਼ਿਲ੍ਹੇ ਇਹ ਸੰਕੇਤਕ ਤੌਰ ਤੇ ਦੱਸਣਾ ਆ ਰਹੇ ਹਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਔਰ ਇੱਥੋਂ ਦੀ ਪੰਜਾਬ ਦੀ ਸਰਕਾਰ ਨੂੰ ਔਰ ਇੱਥੋਂ ਦੇ ਐਮਐਲਏ ਨੂੰ ਕਿ ਭੁੱਲ ਜਾਓ ਇਹ ਗੱਲਾਂ ਵੀ ਇਹ ਗੁੰਡਾਗਰਦੀਆਂ ਚੱਲੀ ਜਾਣਗੀਆਂ। ਤੁਸੀਂ ਇਹ ਸਰਕਾਰਾਂ ਬਣਾਈ, ਤੁਸੀਂ 92 ਐਮਐਲਏ ਲੋਕਾਂ ਨੇ ਤੁਹਾਡੇ ਜਿਤਾਏ, ਇਹਨਾਂ ਗੱਲਾਂ 'ਚੋਂ ਜਿਤਾਏ, ਤੁਸੀਂ ਸਬਜ਼ ਬਾਗ ਵਿਖਾਏ ਲੋਕਾਂ ਨੂੰ। ਇਹ ਲੋਕਾਂ ਦੀਆਂ ਸਰਕਾਰਾਂ ਹੋਣਗੀਆਂ, ਇਹ ਸੱਥਾਂ 'ਚੋਂ ਚੱਲਿਆ ਕਰਨਗੀਆਂ। ਇਹ ਗੁੰਡਾ ਟੈਕਸ ਦੀਆਂ ਪਰਚੀਆਂ ਪਹਿਲੀਆਂ ਸਰਕਾਰਾਂ ਵੀ ਕੱਟਦੀਆਂ ਸੀ ਤੇ ਇਹ ਤੁਸੀਂ ਵੀ ਕੱਟ ਰਹੇ ਹੋ। ਇਸ ਟੋਲ ਨੂੰ ਚਲਾਉਣ ਦੇ ਪਿੱਛੇ ਹੱਥ ਇੱਥੋਂ ਦੇ ਐਮਐਲਏ ਦਾ, ਉਹਦੇ ਇਸ਼ਾਰੇ ਦੇ ਉੱਤੇ ਮੁਕਤਸਰ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਡੇ ਬੈਠੇ ਸ਼ਾਂਤਮਈ ਪੀਸਫੁਲੀ ਕਿਸਾਨਾਂ ਨੂੰ ਬੈਠਿਆਂ ਨੂੰ ਉੱਥੇ ਜਿਹੜਾ ਧੂਆ ਘੜੀਸੀ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਅੱਜ ਸਾਡੀ ਮੰਗ ਇਹ ਹੈ ਵੀ ਸਾਡੇ ਉਹ ਕਿਸਾਨਾਂ ਨੂੰ ਬਿਨਾਂ ਕਿਸੇ ਸ਼ਰਤ ਤੁਰੰਤ ਇੱਥੇ ਲੈ ਕੇ ਆਓ, ਰਿਹਾ ਕਰੋ ਤੇ ਇਹ ਟੋਲ ਪਲਾਜ਼ੇ ਨੂੰ ਅਸੀਂ ਬੰਦ ਕਰਨਾ ਹੈ। ਇਹਦੇ ਤੇ ਲੋਕਾਂ ਨੂੰ ਸੰਘਰਸ਼ ਕਰਦਿਆਂ ਨੂੰ ਜਿਹੜਾ
ਵੱਖ-ਵੱਖ ਜਥੇਬੰਦੀਆਂ ਧਰਨੇ ਲਾਉਂਦੀਆਂ, ਕਿ ਉੱਠ ਕਿਉਂ ਜਾਂਦੀ ਆ ਫਿਰ ਜਦੋਂ ਧਰਨੇ 'ਚ?
ਵੇਖੋ, ਜਿਹੜਾ ਉੱਠਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਕਮਿਟਮੈਂਟ ਕਰਦਾ ਵੀ ਅਸੀਂ ਇਹਦਾ ਹੱਲ ਜਲਦੀ ਕਰ ਰਹੇ ਹਾਂ ਜੀ, ਇਹਨੂੰ ਅਸੀਂ ਜਿਹੜਾ ਪੁਲ ਅਸੀਂ ਬਣਾਉਣ ਲੱਗੇ ਹਾਂ ਜੀ, ਪਰ ਉਹ ਲੇਕਿਨ ਗੱਲਾਂ ਰਹਿ ਜਾਂਦੀਆਂ, ਕਰਦੇ ਇਹ ਨਹੀਂਗੇ। ਫਿਰ ਉਹ ਦੁਬਾਰਾ ਫਿਰ ਲੋਕਾਂ ਨੂੰ ਜਿਹੜਾ ਰੋਡ ਦੇ ਉੱਤੇ ਆਉਣਾ, ਟੋਲ ਦੇ ਉੱਤੇ ਆਉਣਾ ਮਜਬੂਰੀ ਹੈ। ਇਹਨਾਂ ਦੇ ਵਿਸ਼ਵਾਸ ਸਾਨੂੰ ਦਵਾਏ ਹੋਏ ਹੈ। ਔਰ ਇਹਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ, ਅਸਲ ਗੱਲ ਕੀ ਹੈ, ਕਹਾਣੀ ਕੀ ਹੈ, ਇਹ ਜਿਹੜੀਆਂ ਜਿਹਦੀ ਸੱਤਾ ਹੁੰਦੀ ਹੈ ਤੇ ਉਹਨਾਂ ਉਸ ਲੀਡਰਸ਼ਿਪ ਦਾ ਜਿਹੜਾ ਹੁੰਦਾ ਇਹਨਾਂ ਦੇ ਉੱਤੇ ਗਲਬਾ ਹੁੰਦਾ। ਉਹ ਕਮਾਊ ਵਾਲੇ ਪੁੱਤ ਬਣ ਜਾਂਦੇ ਇਹੋ ਜਿਹੇ ਅਦਾਰੇ।
ਕਈ ਜਥੇਬੰਦੀਆਂ ਆਪਸ 'ਚ ਹੀ ਦੋਸ਼ ਲਾਉਂਦੇ ਕਿ ਪੈਸੇ ਲੈਣਾ ਚਾਹੁੰਦੀ ਆ ਜਥੇਬੰਦੀਆਂ ਜਾਂ ਧਰਨੇ ਤਾਂ ਲਾਉਂਦੀਆਂ।
ਉਹ ਨਹੀਂ, ਉਹ ਤਾਂ ਦੋਸ਼ ਜਾਂ ਤਾਂ ਸਾਬਤ ਕਰੋ ਕੌਣ ਕਿਸੇ ਤੋਂ ਪੈਸੇ ਲੈਂਦਾ। ਇਹ ਹੁੰਦੇ ਆ ਜਿਹੜੇ ਲੋਕ ਸੰਘਰਸ਼ ਕਰ ਰਹੇ ਨੇ, ਜਥੇਬੰਦੀਆਂ ਨਹੀਂ ਕਿਸੇ ਦੋਸ਼ ਲਾਉਂਦੀਆਂ ਹੁੰਦੀਆਂ, ਜਿਹੜੇ ਲੋਕ ਸੰਘਰਸ਼ ਕਰਦੇ ਹੁੰਦੇ ਨੇ। ਜਦੋਂ ਉਹ ਲੋਕ ਸੰਘਰਸ਼ ਕਰਕੇ ਜਿਹੜੇ ਅਜਿਹੇ ਕਾਲਾ ਬਾਜ਼ਾਰੀ ਕਰਨ ਵਾਲੇ, ਅਜਿਹੇ ਲੋਕਾਂ ਦੇ ਉੱਤੇ ਜ਼ਬਰ ਕਰਨ ਵਾਲੇ ਲੋਕਾਂ ਦੀ ਜਿਹੜੀ ਚੁੱਲ੍ਹੇ ਖੜਦੇ ਆ, ਉਹਨਾਂ ਦੀ ਉਹ ਗੁੰਡਾਗਰਦੀ ਰੋਕਦੇ ਆ, ਉਹਨਾਂ ਵੱਲੋਂ ਇਹ ਬੇਬੁਨਿਆਦ ਦੋਸ਼ ਹੁੰਦੇ ਆ।
ਪਿੱਛੇ ਪਿੰਡ ਵਾਲਿਆਂ ਨੇ ਵੀ ਕਿਹਾ ਵੀ ਸਾਨੂੰ ਕੋਈ ਇਹਦਾ ਇਤਰਾਜ਼ ਨਹੀਂਗਾ।
ਨਹੀਂ, ਸਾਰੇ ਪਿੰਡ ਵਾਲਿਆਂ ਨੇ ਵੀ ਨਹੀਂ ਕਿਹਾ ਹੋਣਾ, ਨਹੀਂ ਕਹਿੰਦੇ ਹੁੰਦੇ ਲੋਕ। ਅਸੀਂ ਤਾਂ ਪਿੰਡ ਵਿੱਚ ਦੀ ਲੰਘ ਕੇ ਆਏ, ਮਾਰਚ ਲੈ ਕੇ ਆਏ, ਲੋਕਾਂ ਨੇ ਬਾਹਾਂ ਖੜੀਆਂ ਕਰਕੇ ਨਾਅਰਿਆਂ ਦਾ ਜਵਾਬ ਨਾਅਰਿਆਂ ਦੇ ਵਿੱਚ ਤਾਂ ਟੋਲ ਦੇ ਬਿਲਡਿੰਗਾਂ ਦੇ ਲੋਕਾਂ ਨੇ ਨਹੀਂ ਲੋਕ ਵਿਰੋਧ ਕਰਦੇ ਹੁੰਦੇ। ਇਹ ਸਿਰਫ ਉਹਨਾਂ ਲੋਕਾਂ ਨੂੰ ਬੁਲਾਇਆ ਜਾਂਦਾ ਹੁੰਦਾ ਜਿਹੜੇ ਸਰਕਾਰ ਦੇ ਜਾਂ ਇਹਨਾਂ ਲੀਡਰਾਂ ਦੇ ਵਿੱਚੋਂ ਜਿਨ੍ਹਾਂ ਦੇ ਘਰੇ ਕੋਈ ਥੋੜੀ ਬਹੁਤ।
ਜਥੇਬੰਦੀ ਦੀ ਹੁਣ ਕੀ ਕੀ ਮੰਗ ਹੈ?
ਜਥੇਬੰਦੀ ਦੀ ਮੰਗ ਹੈ ਟੋਲ ਪਲਾਜ਼ਾ ਤੁਰੰਤ ਬੰਦ ਕੀਤਾ ਜਾਵੇ ਔਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ, ਔਰ ਉਹ ਪੁਲ ਹੈ ਜਿਹੜਾ ਮੌਤਾਂ ਨੂੰ ਸੱਦਾ ਦਿੰਦਾ, ਉਹ ਪੁਲ ਦਾ ਤੁਰੰਤ ਕੰਮ ਚਲਾ ਕੇ ਉਹਨੂੰ ਮਜ਼ਬੂਤ ਅਤੇ ਚੌੜਾ ਕੀਤਾ ਜਾਵੇ, ਸੜਕ ਦਾ ਕੰਮ ਕੀਤਾ ਜਾਵੇ।
ਜੇਕਰ ਪ੍ਰਸ਼ਾਸਨ ਨੇ ਇਸ ਗੱਲ ਤੇ ਨਹੀਂ ਗੱਲਬਾਤ ਤੇ ਜਥੇਬੰਦੀ ਤੇ ਨਹੀਂ ਮੰਨ, ਫਿਰ ਅਗਲੇ ਹੁਕਮ।
ਹੁਣ ਅੱਗੇ ਦੀ ਕੀ ਮੈਂ ਤੁਹਾਨੂੰ ਦੱਸਤਾ ਵੀ ਅੱਜ ਅਸੀਂ 2 ਜ਼ਿਲ੍ਹੇ ਸੰਕੇਤਕ ਤੌਰ ਤੇ ਆਏ ਹਾਂ।
ਜੇਕਰ ਅੱਜ ਪ੍ਰਸ਼ਾਸਨ ਨੇ ਸਾਡੀ ਇਸ ਗੱਲ ਨੂੰ ਅਣਗੌਲਿਆ ਕੀਤਾ, ਸਾਡੀ ਬੀਕੇ ਏਕਤਾ ਸਿੱਧੂਪੁਰ ਪੰਜਾਬ, ਫਾਜ਼ਿਲਕਾ, ਮਾਨਸਾ ਤੋਂ ਲੈ ਕੇ ਅੰਮ੍ਰਿਤਸਰ, ਗੁਰਦਾਸਪੁਰ ਤੱਕ ਹੈ, ਗੁਰੇਜ਼ ਨਹੀਂ ਕਰਾਂਗੇ, ਸਮੁੱਚਾ ਪੰਜਾਬ ਇੱਥੇ ਝੋਕ ਦਿਆਂਗੇ, ਨੱਕ ਦੇ ਵਿੱਚ ਦਮ ਕਰ ਦਿਆਂਗੇ।
ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ।
ਤੁਸੀਂ ਰੋਸ ਪ੍ਰਦਰਸ਼ਨ।
ਮੇਰਾ ਨਾਮ ਮਨਿੰਦਰਪਾਲ ਸਿੰਘ ਹੈ ਜੀ। ਮੈਂ
ਮਨਿੰਦਰ, ਅੱਜ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਟੋਲ ਤੇ ਕੀਤਾ ਜਾ ਰਿਹਾ ਸੀ, ਅੱਜ ਡੀਸੀ ਦਫ਼ਤਰ ਅੱਗੇ ਆ ਗਏ ਹੋ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਇਹ ਨਕਲੀ ਟੋਲ ਪਲਾਜ਼ਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੀਆਂ ਇੱਥੇ ਹਾਦਸਿਆਂ ਦੇ ਕਾਰਨ ਇੱਕ ਬੱਸਾਂ ਜਿਹੜੀਆਂ ਇੱਥੇ ਨਹਿਰ ਦੇ ਵਿੱਚ ਡਿੱਗੀਆਂ ਹੋਈਆਂ, ਉਸ ਤੋਂ ਬਾਅਦ ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਸੜਕ ਹਾਦਸੇ ਆ। ਤੁਸੀਂ ਵੀ ਲੰਘਦੇ ਹੋ, ਤੁਸੀਂ ਦੇਖੋ ਕਿੰਨਾ ਚੌੜਾ ਪੁਲ ਆ। ਕੀ ਇਹ ਜਿਹੜਾ ਰਸਤਾ ਇਹ ਕਾਬਲ ਹੈ? ਕੀ ਇਹ ਸੜਕ ਆ ਜਿਹੜੀ ਸਿੰਗਲ ਸੜਕ ਆ, ਕਿੰਨਾ ਟ੍ਰੈਫਿਕ ਆ, ਕੀ ਇਹ ਟੋਲ ਦੇ ਕਾਬਲ ਹੈ? ਦਰਖਤ ਆ ਜਿਹੜੇ ਉਹ ਰੋਡਾਂ ਦੇ ਉੱਤੇ ਆਏ ਹੋਏ ਆ। ਕੀ ਕੀਤਾ ਪ੍ਰਸ਼ਾਸਨ ਨੇ, ਕੀ ਕੀਤਾ ਹਜੇ ਤੱਕ ਟੋਲ ਵਾਲਿਆਂ ਨੇ? ਸਿਰਫ ਇੱਕ ਗੁੰਡਾ ਪਰਚੀ ਚਲਾਈ ਜਾ ਰਹੀ ਆ ਵਾਰ-ਵਾਰ। ਇਹ ਪ੍ਰਸ਼ਾਸਨ ਵੱਲੋਂ ਵੀ ਪਹਿਲਾਂ ਵੀ ਇਹ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਕਰਵਾ ਦਿਆਂਗੇ, ਜਲਦੀ ਮੁਕੱਰਰ ਹੋ ਜਾਊਗਾ, ਪਰ ਮੇਰੇ ਹਿਸਾਬ ਨਾਲ ਜਦੋਂ ਦਾ ਟੋਲ ਲੱਗਿਆ ਕਿੰਨਾ ਚਿਰ ਹੋ ਗਿਆ, ਇੱਥੇ ਗੁੰਡਾ ਪਰਚੀ ਲਈ ਜਾ ਰਹੀ ਆ। ਲੋਕਾਂ ਦੀ ਸਹੂਲਤ ਲਈ ਜਿਹੜਾ ਕੰਮ ਬਣਾਇਆ ਗਿਆ ਸੀ ਉਹ ਬਿਲਕੁਲ ਵੀ ਪੂਰਨ ਨੇਪਰੇ ਨਹੀਂ ਚਾੜਿਆ ਜਾ ਰਿਹਾ।
ਕਈ ਪਿੰਡ ਵਾਲੇ ਕਹਿੰਦੇ ਸਾਨੂੰ ਕੋਈ ਸਮੱਸਿਆ ਨਹੀਂ ਕਿਸੇ ਤਰ੍ਹਾਂ ਦੀ।
ਦੇਖੋ ਜੀ, ਚੰਦ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬੰਦੇ ਹੁੰਦੇ ਆ ਉਹ ਆਪਦੇ ਬੰਦੇ ਛੱਡਦੇ ਆ, ਉਹ ਇਦਾਂ ਦੀ ਗੱਲ ਕਰਦੇ ਆ, ਪਰ ਸਾਨੂੰ ਤਾਂ ਉੱਥੋਂ ਦੇ ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ।
ਲੇਕਿਨ ਟੋਲ ਵਾਲੇ ਕਹਿੰਦੇ ਆ ਕਿ ਜੇ ਧਰਨਾ ਛੱਡਣਗੇ ਅਸੀਂ ਇੱਥੋਂ ਘੁਮਾ ਕੇ ਫੇਰ ਹੀ ਪੁਲ ਬਣਾਵਾਂਗੇ, ਲੇਕਿਨ ਜੇ ਧਰਨਾ ਹੀ ਲੱਗਿਆ ਰਿਹਾ ਤਾਂ ਫਿਰ ਅਸੀਂ
ਦੇਖੋ ਜੀ, ਕੋਈ ਵੀ ਫਿਰ ਇਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕੀ ਲੋਕਾਂ ਨਾਲ ਇਹ ਹੋਊਗਾ ਕਿ ਲੋਕ ਆਪਣਾ ਪਹਿਲਾਂ ਘਰ-ਬਾਰ ਆਪਦਾ ਸੈੱਟ ਕਰ ਲੈਣ, ਗੱਡੀਆਂ ਦੇ ਗੇੜੇ ਨੋਟ ਕਰ ਲੈਣ, ਜਦੋਂ ਅਸੀਂ ਜੇਬ ਸੈੱਟ ਹੋ ਗਈ ਉਸ ਤੋਂ ਬਾਅਦ ਅਸੀਂ ਟੋਲ ਦੇ ਦਿਆਂਗੇ? ਕਿ ਇਹ ਪੋਸੀਬਲ ਹੈ ਗੱਲ? ਕਿੱਦਾਂ ਪੋਸੀਬਲ ਹੈ? ਕੰਪਨੀ ਦਾ ਟੈਂਡਰ ਹੋਇਆ, ਪਾਸ ਹੋਇਆ, ਉਹਨਾਂ ਨੇ ਪਹਿਲਾਂ ਸੜਕ ਬਣਾਉਣੀ ਆ, ਫਿਰ ਲੋਕਾਂ ਤੋਂ ਉਗਰਾਹੀ ਇਕੱਠੀ ਕਰਨੀ ਆ, ਫਿਰ ਟੋਲ ਇਕੱਠਾ ਕਰਨਾ।
ਪ੍ਰਧਾਨ ਸਾਹਿਬ ਆ ਰਹੇ ਨੇ?
ਜਥੇਬੰਦੀਆਂ ਧਰਨੇ ਵੀ ਲਗਾਉਂਦੀਆਂ ਕਈ।
ਹਾਂਜੀ,
ਜਥੇਬੰਦੀਆਂ ਧਰਨੇ ਲਾਉਂਦੀਆਂ ਰਹੀਆਂ, ਅਕਸਰ ਹੀ ਚਰਚਾ ਰਹਿੰਦੀ ਹੈ ਕਿ ਪੈਸੇ ਲੈ ਕੇ ਉੱਠ ਜਾਂਦੀ ਹੈ, ਕੋਈ ਹੈ ਕੋਈ ਗੱਲ?
ਨਹੀਂ ਜੀ, ਇਹ ਬੇਬੁਨਿਆਦ ਮੱਤ ਨੂੰ ਮੈਂ ਪਹਿਲਾਂ ਵੀ ਦੱਸਿਆ, ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬੰਦੇ ਆ ਉਹ ਇਦਾਂ ਦੇ ਜਿਹੜੇ ਆ ਬਿਆਨ ਦਾਗਦੇ ਰਹਿੰਦੇ ਆ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ। ਅਸੀਂ ਆਪਦਾ ਨਿਰੋਲ ਕਿਸਾਨੀ, ਆਪਦੀ ਆਮ ਜਿਹੜੇ ਮਜ਼ਦੂਰ ਵਰਗ ਆ ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਦੀ ਜਿਹੜੀ ਲੁੱਟ ਆ ਉਹਨਾਂ ਲਈ ਨਿਰੰਤਰ ਆਪਦੇ ਕਾਰਜ ਕਰਦੇ ਰਵਾਂਗੇ। ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਹੈ।
ਪ੍ਰਧਾਨ ਜੀ ਆ ਰਹੇ ਆ ਇਸ ਟਾਈਮ?
ਦੇਖੋ, ਜੋ ਅੱਗੇ ਕਮੇਟੀ ਦਾ ਫੈਸਲਾ ਹੋਊਗਾ ਉਸੇ ਤਰ੍ਹਾਂ ਹੋਊਗਾ। ਉਹ ਪ੍ਰਧਾਨ ਜੀ ਨਾਲ ਕਿੱਦਾਂ ਪ੍ਰਸ਼ਾਸਨ ਰਾਬਤਾ ਕਾਇਮ ਕਰਦਾ ਸੀ, ਸਾਰੇ ਬੈਠੇ ਆ ਪ੍ਰਸ਼ਾਸਨ ਦੇ ਸਾਹਮਣੇ ਖੜੇ ਆ, ਕਰਨ ਰਾਬਤਾ ਕਾਇਮ ਕੀ ਨਹੀਂ ਇਹਨਾਂ ਕੋਲ। ਸੋ ਜਿੱਦਾਂ ਵੀ ਹੋਊਗਾ ਉਹਨਾਂ ਦੇ ਧਿਆਨ 'ਚ ਗੱਲ ਹੈਗੀ ਹੈ।
Okay sir.